ਪ੍ਰਧਾਨ ਨੇ ਉਹ ਵੀ ਪਹੁੰਚੇ ਨੇ। ਪ੍ਰਧਾਨ ਸਾਹਿਬ, ਕੀ ਕਹਿਣਾ ਜੀ, ਬਹੁਤ ਵੱਡਾ ਸਦਮਾ ਹੋ ਗਿਆ KunwarVijayPratapSingh ਹੋਣੀ ਸ਼ਖਸੀਅਤ ਨੂੰ।
ਦੇਖੋ, ਇਹ ਬੜਾ ਦੁਖਦ ਸਮਾਚਾਰ ਹੈ ਕਿ ਸਾਡੇ ਜਿਹੜੇ ਪਤਨੀ ਦਾ ਨਿਧਨ ਹੋ ਗਿਆ। ਸਾਨੂੰ ਪਹਿਲਾਂ ਤੇ ਵਿਸ਼ਵਾਸ ਨਹੀਂ ਹੋਇਆ ਕਿ
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਯੰਗ ਡੈਥ ਹੋ ਗਈ ਵਾਕਈ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਦੋ ਬੇਟੀਆਂ ਨੇ, ਬੱਚੇ ਨੇ ਪਰਿਵਾਰ ਦੇ ਵਿੱਚ। ਉਦੋਂ ਹੀ ਅਸੀਂ ਜਿਹੜੇ ਪੋਲੀਟੀਸ਼ੀਅਨਸ ਹੈ, ਜਦੋਂ ਸਾਡੇ ਪਰਿਵਾਰ ਜਦੋਂ ਖੁਸ਼ਹਾਲ ਹੁੰਦਾ, ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਵੀ ਸਾਨੂੰ ਮਿਲਦਾ ਹੈ। ਬਟ ਬੜੀ ਦੁਖਦ ਸਮਾਚਾਰ ਅੱਜ ਜਿਹੜੇ ਕੁੰਵਰ ਜੀ ਦੀ Wife ਦੀ ਜਿਹੜੀ ਡੈਥ ਹੋਣ ਦਾ ਸਾਨੂੰ ਬਹੁਤ ਅਫਸੋਸ ਹੈ ਔਰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਕੁੰਵਰ ਜੀ ਨਾਲ ਅਸੀਂ ਦਿਲੋਂ ਸਾਰੇ ਜਾਣੇ ਖੜ੍ਹੇ ਹਾਂ ਔਰ ਇਹ ਦੁਖਦ ਸਮਾਚਾਰ ਦੇ ਨਾਲ ਇਹਨਾਂ ਦੇ ਔਖੇ ਵੇਲੇ ਅਸੀਂ ਨਾਲ ਆਏ ਨੇ।
ਪ੍ਰਧਾਨ ਨੇ ਉਹ ਵੀ ਪਹੁੰਚੇ ਨੇ। ਪ੍ਰਧਾਨ ਸਾਹਿਬ, ਕੀ ਕਹਿਣਾ ਜੀ, ਬਹੁਤ ਵੱਡਾ ਸਦਮਾ ਹੋ ਗਿਆ KunwarVijayPratapSingh ਹੋਣੀ ਸ਼ਖਸੀਅਤ ਨੂੰ।
ਦੇਖੋ, ਇਹ ਬੜਾ ਦੁਖਦ ਸਮਾਚਾਰ ਹੈ ਕਿ ਸਾਡੇ ਜਿਹੜੇ ਪਤਨੀ ਦਾ ਨਿਧਨ ਹੋ ਗਿਆ। ਸਾਨੂੰ ਪਹਿਲਾਂ ਤੇ ਵਿਸ਼ਵਾਸ ਨਹੀਂ ਹੋਇਆ ਕਿ ਇਹਨਾਂ ਦੇ ਯੰਗ ਡੈਥ ਹੋ ਗਈ ਵਾਕਈ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਦੋ ਬੇਟੀਆਂ ਨੇ, ਬੱਚੇ ਨੇ ਪਰਿਵਾਰ ਦੇ ਵਿੱਚ। ਉਦੋਂ ਹੀ ਅਸੀਂ ਜਿਹੜੇ ਪੋਲੀਟੀਸ਼ੀਅਨਸ ਹੈ, ਜਦੋਂ ਸਾਡੇ ਪਰਿਵਾਰ ਜਦੋਂ ਖੁਸ਼ਹਾਲ ਹੁੰਦਾ, ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਵੀ ਸਾਨੂੰ ਮਿਲਦਾ ਹੈ। ਬਟ ਬੜੀ ਦੁਖਦ ਸਮਾਚਾਰ ਅੱਜ ਜਿਹੜੇ ਕੁੰਵਰ ਜੀ ਦੀ Wife ਦੀ ਜਿਹੜੀ ਡੈਥ ਹੋਣ ਦਾ ਸਾਨੂੰ ਬਹੁਤ ਅਫਸੋਸ ਹੈ ਔਰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਕੁੰਵਰ ਜੀ ਨਾਲ ਅਸੀਂ ਦਿਲੋਂ ਸਾਰੇ ਜਾਣੇ ਖੜ੍ਹੇ ਹਾਂ ਔਰ ਇਹ ਦੁਖਦ ਸਮਾਚਾਰ ਦੇ ਨਾਲ ਇਹਨਾਂ ਦੇ ਔਖੇ ਵੇਲੇ ਅਸੀਂ ਨਾਲ ਆਏ ਨੇ।
ਪ੍ਰਧਾਨ ਨੇ ਉਹ ਵੀ ਪਹੁੰਚੇ ਨੇ। ਪ੍ਰਧਾਨ ਸਾਹਿਬ, ਕੀ ਕਹਿਣਾ ਜੀ, ਬਹੁਤ ਵੱਡਾ ਸਦਮਾ ਹੋ ਗਿਆ KunwarVijayPratapSingh ਹੋਣੀ ਸ਼ਖਸੀਅਤ ਨੂੰ।
ਦੇਖੋ, ਇਹ ਬੜਾ ਦੁਖਦ ਸਮਾਚਾਰ ਹੈ ਮਿਲਿਆ ਕਿ ਸਾਡੇ ਜਿਹੜੇ ਪਤਨੀ ਦਾ ਨਿਧਨ ਹੋ ਗਿਆ, ਸਾਨੂੰ ਪਹਿਲਾਂ ਤੇ ਵਿਸ਼ਵਾਸ ਨਹੀਂ ਹੋਇਆ ਕਿ ਇਹਨਾਂ ਦੇ ਯੰਗ ਡੈਥ ਹੋ ਗਈ ਵਾਕਈ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਦੋ ਬੇਟੀਆਂ ਨੇ, ਬੱਚੇ ਨੇ ਪਰਿਵਾਰ ਦੇ ਵਿੱਚ। ਉਦੋਂ ਹੀ ਅਸੀਂ ਜਿਹੜੇ ਪੋਲੀਟੀਸ਼ੀਅਨਸ ਹੈ, ਜਦੋਂ ਸਾਡੇ ਪਰਿਵਾਰ ਜਦੋਂ ਖੁਸ਼ਹਾਲ ਹੁੰਦਾ, ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਵੀ ਸਾਨੂੰ ਮਿਲਦਾ ਹੈ। ਬਟ ਬੜੀ ਦੁਖਦ ਸਮਾਚਾਰ ਅੱਜ ਜਿਹੜੇ ਕੁੰਵਰ ਜੀ ਦੀ ਵਾਈਫ ਦੀ ਜਿਹੜੀ ਡੈਥ ਹੋਣ ਦਾ ਸਾਨੂੰ ਬਹੁਤ ਅਫਸੋਸ ਹੈ ਔਰ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਕੁੰਵਰ ਜੀ ਨਾਲ ਅਸੀਂ ਦਿਲੋਂ ਸਾਰੇ ਜਾਣੇ ਖੜੇ ਹਾਂ ਔਰ ਇਹ ਦੁਖਦ ਸਮਾਚਾਰ ਦੇ ਨਾਲ ਇਹਨਾਂ ਦੇ ਔਖੇ ਵੇਲੇ ਅਸੀਂ ਨਾਲ ਹਾਂ ਇਹਨਾਂ ਦੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।